ਬਿਲਕੁਲ, ਅੱਜ ਪਿੰਡ ਰਕੌਲੀ ਤੇ ਛੋਟੀ ਝਿੰਗੜਾਂ ਦੇ ਨੌਜਵਾਨਾਂ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ, ਉੱਥੇ ਅਸੀਂ ਆਏ ਹਾਂ ਤੇ ਬਹੁਤ ਵਧੀਆ ਉਪਰਾਲਾ ਹੈ। ਪਿੰਡਾਂ ਦੇ ਨੌਜਵਾਨ ਜਦੋਂ ਇੱਦਾਂ ਦੇ ਕਾਰਜ ਕਰਨ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਇੱਕ ਚੰਗੀ ਦਿਸ਼ਾ ਵੱਲ ਆਪਣੇ ਪੰਜਾਬ ਨੂੰ ਲੈ ਕੇ ਜਾ ਰਹੇ ਆ ਤੇ ਆਪਣੇ ਪੰਜਾਬ ਦੀ ਨੌਜਵਾਨੀ ਨੂੰ ਵਧੀਆ ਰਾਹ ਵੱਲ ਲੈ ਕੇ ਜਾ ਰਹੇ ਆ। ਤੇ ਬਹੁਤ ਵਧੀਆ ਪਿੰਡਾਂ ਦੇ ਨੌਜਵਾਨ ਆ ਕੇ ਇੱਥੇ ਬਲੱਡ ਡੋਨੇਸ਼ਨ ਕਰ ਰਹੇ ਆ। ਖੂਨਦਾਨ ਇੱਕ ਮਹਾਂਦਾਨ ਹੈ। ਸਭ ਤੋਂ ਵੱਡਾ ਮੈਨੂੰ ਲੱਗਦਾ ਦਾਨ ਖੂਨਦਾਨ ਹੀ ਹੈ ਕਿ ਬੰਦਾ ਇਹਦੇ ਨਾਲ ਕਿਸੇ ਨਾ ਕਿਸੇ ਦੀ ਜਾਨ, ਪਤਾ ਨਹੀਂ ਕਿਹੜੇ ਕਿਹਨੂੰ ਜਦੋਂ ਲੋੜ ਪੈ ਜੇ ਤੇ ਉਹਨੂੰ ਉਹ ਮਦਦ ਹੁੰਦੀ ਹੈ। ਤੇ ਆਪਾਂ ਸਾਰਿਆਂ ਨੂੰ ਵੀ ਖੂਨਦਾਨ ਕਰਨਾ ਚਾਹੀਦਾ। ਖੂਨਦਾਨ ਨਾਲ ਬਹੁਤ ਫਾਇਦੇ ਆ। ਇੱਕ ਸਰੀਰਕ ਤੌਰ ਤੇ ਵੀ ਤੁਹਾਡਾ ਆਪਣਾ ਸਾਰਿਆਂ ਦਾ, ਜਦੋਂ ਆਪਾਂ ਖੂਨਦਾਨ ਕਰਦੇ ਹਾਂ ਤਾਂ ਉਹ ਖੂਨ ਨਵਾਂ ਬਣ ਜਾਂਦਾ, 24 ਘੰਟੇ ਦੇ ਅੰਦਰ ਬਣ ਜਾਂਦਾ, ਕੋਈ ਡਰਨ ਦੀ ਲੋੜ ਨਹੀਂ ਹੈ ਤੇ ਨਾਲੇ ਆਪਾਂ ਨੂੰ ਬਿਮਾਰੀਆਂ ਵੀ ਨਹੀਂ ਲੱਗਦੀਆਂ। ਸੋ ਖੂਨਦਾਨ ਜ਼ਰੂਰ ਕਰਨਾ ਚਾਹੀਦਾ, ਇਹੀ ਮੈਂ ਸਾਰਿਆਂ ਅੱਗੇ ਅਪੀਲ ਕਰਦਾ।
ਬਾਕੀ ਕਲੱਬਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ?
ਬਿਲਕੁਲ, ਮੈਂ ਇਹਨਾਂ ਨੂੰ ਵੀ ਦੱਸਿਆ, ਇਹਨਾਂ ਦਾ ਵੀ ਆਪਣਾ ਯੁਵਕ ਸੇਵਾਵਾਂ ਕਲੱਬ ਨਾਲ ਇੱਦਾਂ ਦੀਆਂ ਐਕਟੀਵਿਟੀਆਂ ਅਸੀਂ ਕਰ ਰਹੇ ਹਾਂ ਪੰਜਾਬ ਸਰਕਾਰ ਵੱਲੋਂ, ਤੇ ਇਹਨਾਂ ਨੂੰ ਵੀ ਮੈਂ ਕਲੱਬਾਂ ਬਾਰੇ ਜਾਣੂ ਕਰਾਇਆ ਤੇ ਆਉਣ ਵਾਲੇ ਦਿਨਾਂ 'ਚ ਇਹ ਵੀ ਕਲੱਬ ਬਣਾ ਕੇ ਤੇ ਆਪਣੀਆਂ ਜੋ ਪਿੰਡ ਪੱਧਰ ਤੇ ਐਕਟੀਵਿਟੀਆਂ ਹੋਣਗੀਆਂ ਉਹ ਉਹਦੇ 'ਚ ਕਰਨਗੇ ਤੇ ਅਸੀਂ ਵੀ ਸਰਕਾਰ ਵੱਲੋਂ ਇਹਨਾਂ ਦਾ ਪੂਰਾ ਸਹਿਯੋਗ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਨੌਜਵਾਨ ਵੀਰਾਂ ਤੇ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਸੰਪੂਰਨਤਾ ਹੀ ਚੱਲ ਰਿਹਾ ਹੈ। ਤੇ ਸਾਡੇ ਗੋਲਡੀ ਪ੍ਰਧਾਨ ਸਾਹਿਬ, ਇਹਨਾਂ ਨੇ ਸਲਾਹ ਸਾਨੂੰ ਹੋਰ ਹੱਲਾਸ਼ੇਰੀ ਦਿੱਤੀ ਆ ਕੇ, ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸ ਤੋਂ ਵੀ ਵੱਡਾ ਕੁਝ ਆਰਗੇਨਾਈਜ਼ ਕਰਨ ਬਾਰੇ ਸੋਚ ਰਹੇ ਹਾਂ। ਸੋ ਸਾਡਾ ਨੌਜਵਾਨਾਂ ਵੱਲੋਂ, ਪਿੰਡ ਦੇ ਨਗਰ ਨਿਵਾਸੀਆਂ ਵੱਲੋਂ, ਇਲਾਕਾ ਵੱਲੋਂ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਸਾਡੇ ਕੈਂਪ ਵਿੱਚ ਯੋਗਦਾਨ ਪਾਇਆ ਤੇ ਲੰਗਰ ਵਿੱਚ ਯੋਗਦਾਨ।
ਅੱਜ ਮੋਹਾਲੀ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਰਕੌਲੀ, ਯਾਨੀ ਕਿ ਮੇਰੇ ਨਾਨਕਾ ਪਿੰਡ ਦੇ ਵਿੱਚ ਨੌਜਵਾਨ, ਮੈਂ ਬੜੀ ਗਿਣਤੀ 'ਚ ਅੱਜ ਉਰੇ ਨੌਜਵਾਨ ਦੇਖੇ। ਪਹਿਲਾਂ ਤਾਂ ਮੈਂ ਇਹਦੇ ਤੋਂ ਬੜਾ ਖੁਸ਼ ਹਾਂ। ਨਹੀਂ ਪਿੰਡਾਂ 'ਚ ਆਮ ਤੌਰ ਤੇ ਜਾਈਦਾ, ਬੱਚੇ ਦੇਖਣ ਨੂੰ ਹੈ ਹੀ ਨਹੀਂ, ਆਈਲੈਟਸ ਕਰਦੇ ਆ, ਬਾਹਰ ਚਲੇ ਜਾਂਦੇ ਆ, ਬਜ਼ੁਰਗ ਮਿਲਦੇ ਸਾਨੂੰ ਜ਼ਿਆਦਾਤਰ, ਅਸਲੀਅਤ ਹੈ। ਪਰ ਇਸ ਕੈਂਪ 'ਚ ਆ ਕੇ ਦੇਖਿਆ, ਕਾਫੀ ਤਾਦਾਦ ਦੇ ਵਿੱਚ ਨੌਜਵਾਨ ਪਹੁੰਚੇ ਨੇ, ਬਲੱਡ ਡੋਨਰ ਪਹੁੰਚੇ ਨੇ। ਸੋ ਸਾਰਿਆਂ ਦਾ ਬੜਾ ਧੰਨਵਾਦ ਹੈ।
ਰਕੌਲੀ ਪਿੰਡ ਦੇ ਤੇ ਛੋਟੀ ਝਿੰਗੜਾ ਪਿੰਡ ਦੇ ਨੌਜਵਾਨ ਮੇਰੇ ਭਰਾ ਜਿੰਨੇ ਵੀ ਇਸ ਖੂਨਦਾਨ ਕੈਂਪ ਨੂੰ ਸਫਲ ਬਣਾਉਣ 'ਚ ਆਪਣਾ ਯੋਗਦਾਨ ਪਾ ਰਹੇ ਨੇ, ਉਹ ਸਾਰੇ ਵਧਾਈ ਦੇ ਪਾਤਰ ਨੇ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਤੁਹਾਡੇ ਹਰ ਸਮੇਂ ਤੁਹਾਡੇ ਨਾਲ ਆ। ਕੋਈ ਅੱਗੇ ਨੂੰ ਵੀ ਹੋਰ ਕੋਈ ਕਾਰਜ ਕਰਨਾ ਹੋਇਆ, ਤੁਹਾਡੇ ਨਾਲ ਸਰਕਾਰੀ ਜੋ ਮਾਲੀ ਮਦਦ ਉਹ ਵੀ ਹੋਵੇਗੀ। ਸੋ ਆਪਾਂ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਦੇ ਉਪਰਾਲੇ ਕਰੀਏ ਤਾਂ ਜੋ ਇਹ ਨਸ਼ਿਆਂ ਤੋਂ ਔਰ ਚੰਗੀ ਸਿਹਤ ਦਾ ਆਪਾਂ ਮੈਸੇਜ ਲੋਕਾਂ ਨੂੰ ਦੇ ਸਕੀਏ।
ਸਾਡੇ ਰਕੌਲੀ ਪਿੰਡ ਅਰ ਝਿੰਗੜਾ ਛੋਟੀਆਂ ਵੱਲੋਂ ਇਹ ਖੂਨਦਾਨ ਕੈਂਪ ਲਾਇਆ ਗਿਆ। ਸਾਡਾ ਇਹ ਬਹੁਤ ਵਧੀਆ ਉਪਰਾਲਾ ਤੇ 50 ਯੂਨਿਟਾਂ ਖੂਨ ਦੀਆਂ ਤਕਰੀਬਨ ਲਗਭਗ ਹੋ ਗਈਆਂ ਤੇ ਹਲੇ ਹੋਰ ਚੱਲਦਾ ਜੀ। ਇਹ ਨੌਜਵਾਨਾਂ ਵੱਲੋਂ ਸਾਡਾ ਉਪਰਾਲਾ ਜੀ, ਸਾਡਾ ਬਹੁਤ ਵਧੀਆ ਸਹਿਯੋਗ ਦਿੱਤੇ ਪਿੰਡ ਦੇ ਨੌਜਵਾਨਾਂ ਨੇ, ਐਨ ਵਧੀਆ ਪ੍ਰੋਗਰਾਮ ਰਿਹਾ ਜੀ। ਉਹਨਾਂ ਵੀ ਹਰ ਇੱਕ ਪਿੰਡ 'ਚ ਇਹ ਸਿਸਟਮ ਹੋਣਾ ਚਾਹੀਦਾ ਜੀ, ਵਧੀਆ ਸਿਸਟਮ ਚਲਾਉਣਾ ਚਾਹੀਦਾ ਜੀ। ਇਹ ਬਹੁਤ ਵਧੀਆ ਕੰਮ ਹੈ ਜੀ। ਅਸੀਂ ਖੂਨਦਾਨ ਦਾ ਕੈਂਪ ਲਾ ਰਹੇ ਹਾਂ ਜੀ ਤੇ ਹਰੇਕ ਸਾਲ ਅਸੀਂ ਲੰਗਰ ਵੀ ਲਾਉਂਦੇ ਹਾਂ ਜੀ ਬ੍ਰੈਡ ਪਕੌੜਿਆਂ ਦਾ।